ਲਓ ਜੀ, ਮਿਲੋ ਪੂਰੀ ਨੂੰ।
ਠੀਕ ਆ।
ਪੂਰੀ ਇੱਧਰ ਕਿੱਧਰ ਫਿਰਦਾ ਤੂੰ?
ਹਾਂ, ਮੈਂ ਟਾਇਰ ਪਵਾਉਂਦਾ ਤਾਂ
ਅੱਛਾ ਲਓ ਬਾਈ, ਜਦ ਬਾਈ ਬੰਟੀ ਬਾਈ ਨੇ ਟਰਾਲਾ ਲੱਤਾ ਦਾ ਜਾਂ ਕਹੀ ਗਏ ਟਾਇਰਾਂ ਦੀ ਘਾਟ ਆ, ਟਾਇਰਾਂ ਦੀ ਘਾਟ ਆ। ਲਓ ਬਾਈ ਕਰਤੀ ਪੂਰੀ, ਐਮ ਆਰ ਐਫ ਦੇ ਪਵਾਤੇ।
ਇਹ ਮਿਲ ਗਏ ਆਪਾਂ ਨੂੰ ਕਿਸੇ ਬੰਦੇ ਬੰਦੇ ਗੱਡੀ ਦੇ।
ਗੱਡੀ ਦੇ ਹਾਲਤ ਪਰ ਨਾ ਜਾਓ ਬਾਈ, ਇਹ ਹਾਲਤ ਚਲੋ ਟਾਇਰਾਂ ਦੀ ਇਹੋ ਜਿਹੀ ਹੁੰਦੀ ਆ, ਪਰ ਉਹ ਚੈੱਕ ਕਰੋ ਬਾਈ, ਟਾਇਰ ਆਦੇ ਐਨ ਖੜੇ ਆ।
ਇਹ ਲਿਬੜੇ ਵੇ ਟਾਇਰ ਨੇ,
ਟਾਇਰ ਪਵਾਤੇ, ਟਾਇਰ ਦੋਹੇ ਚਾਰੇ ਪਵਾਤੇ ਕਿ ਇੱਕ ਇੱਕ ਪਵਾਤਾ ਦੋਵਾਂ ਚ?
ਇੱਕ ਇੱਕ ਦੋ ਸਾਈਡ।
ਚੱਲ ਵਧੀਆ ਕਰਿਆ।
ਇੱਕ ਟਾਇਰ ਜ਼ਿਆਦਾ ਹੀ ਕੰਡ ਬੰਦਾ, ਇੱਕ ਥੋੜਾ ਜਿਹਾ ਤਾਂ ਤੇ ਮੈਂ ਕਿਹਾ ਚੱਲ ਹੁਣ ਤੂੰ ਦੋਏ ਪਾ ਤੇ ਬਾਰ ਬਾਰ ਨਾਲੋਂ ਤਾਂ ਨਹੀਂ
ਹਾਂ ਨਾ ਠੀਕ ਹੈ ਤੇਰਾ, ਉਹ ਚੱਲ ਪਿਆ। ਹੂੰ
ਆਈ।
ਉਹ ਹਾਂ, ਤੇਰਾ ਸਿੰਗਲ ਟਾਇਰੀਆਂ ਲੈ ਜਾਣੇ ਤੂੜੀ ਵਾਲੇ ਮਸ਼ੀਨਾਂ ਨੇ।
ਅੱਛਾ,
ਦੱਸਿਓ ਬਾਈ ਜੇ ਕੋਈ ਹੋਇਆ ਗਾਹਕ ਆ ਪਏ ਆ ਟਾਇਰ।
ਆਓ ਭਾਈ ਆ ਟਾਇਰ ਪਏ ਆ।
ਇੱਧਰ ਨੂੰ ਕਰੀ ਮੈਂ ਪੂਰੀ ਨੂੰ। ਤੂੜੀ ਵਾਲੇ ਵਾਸਤੇ ਕਿਤੇ ਨਹੀਂ ਜਾਣੇ ਬਾਈ ਇਹ।
ਹਾਂ ਜਿਹੜਾ ਤੂੜੀ ਭਰੂਗਾ।
ਆਹ ਦੇਖੋ ਬਾਈ,
ਹਾਂ,
ਹਾਂ ਆਹ ਕਰੋ ਚੈੱਕ। ਲੈ ਤੂੜੀ ਵਾਲੀ ਨੂੰ ਤਾਂ ਦਸ ਸਾਲ ਹੀ ਕਿਤੇ ਜਾਣਾ
ਤੂੜੀ ਵਾਲੇ ਨੂੰ ਨੀ ਕਿਤੇ ਵੀ ਜਾਣਾ।
ਹੋਇਆ ਬਾਈ। ਕੋਈ ਗਾਹਕ ਤਾਂ ਜ਼ਰੂਰ।
ਐਮ ਆਰ ਐਫ ਦਾ
ਇਹ ਵੀ ਐਮ ਆਰ ਐਫ ਦਾ ਹੀ ਆ ਜਿਹੜੇ ਪਾਏ ਆ, ਉਹ ਵੀ ਐਮ ਆਰ ਐਫ ਦੇ ਹੀ ਆ ਬਾਈ। ਕਿ ਟਾਇਰਾਂ ਵੱਲ ਹੀ ਦਾ ਪੂਰੀ ਬੱਸ ਟਰਾਲਾ ਤੁਹਾਡਾ ਬੇਟਾ ਤਿੰਨ ਫੁੱਟ ਦਾ ਇਹਦਾ।
ਟਾਇਰਾਂ ਕਿੰਨੇ ਤੇ ਉਹਦਾ
ਚੈੱਕ ਕਰੋ ਬਾਈ, ਚੈੱਕ।
ਇਹ ਵੀ ਲਾਇਆ ਹੋਇਆ ਤਾਂ ਸੇਲ ਤੇ। ਮੈਂ ਕਿਹਾ ਜੇ ਮਾੜਾ ਮੋਟਾ ਚੱਲ ਮੁਨਾਫਾ ਦਿੰਦੀ ਚੀਜ਼ ਆਪਾਂ। ਇੱਕ ਟਰਾਲਾ ਸਾਨੂੰ ਹੋਰ ਮਿਲਦਾ ਤਾ, ਉਹ ਬੰਦੇ ਦਾ ਆ ਗਿਆ ਫੋਨ ਤੇ ਉਹ ਹੁਣ ਵੀ ਖੜਾ।
ਅੱਛਾ। ਹੂੰ ਹੂੰ
ਉਹ ਕਹਿੰਦਾ ਦੇਖ ਲੈ ਵੀ ਦੇਣਾ ਤੈਨੂੰ ਆ।
ਹਾਂ
ਅਸੀਂ ਕਿਹਾ ਵੀ ਜੇ ਸਾਡਾ ਸੇਲ ਹੋ ਗਿਆ ਵੀ ਫੇਰ ਤੈਨੂੰ ਦੇ ਦੂੰ, ਲਈ ਜਾ।
ਅੱਛਾ। ਨਾ ਹੁਣ ਇਹ ਸੇਲ ਪਰ ਆ ਕਿ ਨਹੀਂ?
ਨਾ ਲਾਇਆ ਪਿਆ
ਲਾਇਆ ਪਿਆ ਹੋ ਗਿਆ ਸੌਦਾ ਤਾਂ ਵੀ ਠੀਕ ਆ, ਨਹੀਂ ਘਰ ਦਾ ਕੰਮ ਤਾਂ ਹੈਗਾ ਹੀ ਹੈਗਾ ਸਾਡਾ।
ਘਰ ਦਾ ਸਾਫ ਤੇ ਘਰ
ਟਾਇਰ ਪੈ ਗਏ, ਹੁਣ ਕਿਆ ਦੇਖਣਾ ਇਹਦਾ।
ਹੁਣ ਨਹੀਂ ਆ ਟਾਇਰਾਂ ਕਰਕੇ ਥੋੜਾ ਜਿਹਾ ਹੁੰਦਾ ਤਾਂ ਨਾ।
ਹਾਂ ਨਾਲੇ ਜੈਕ ਵਾਲਾ ਪੂਰੀ ਉਹਦੇ ਡਬਲ ਜੈਕ ਆ ਉਹਦੇ ਥੱਲੇ ਦਿਖਾਇਆ ਹੋਇਆ ਪਹਿਲਾਂ ਵੀਡੀਓ 'ਚ, ਦੱਸਣੇ ਦੀ ਤੁਹਾਨੂੰ ਲੋੜ ਨਹੀਂ।
ਡਬਲ ਜੈਕ ਇਹਨੂੰ
ਇਹ ਲੋਕਲੇ ਮਿਲ ਗਿਆ ਕਿਤੇ ਤੱਕ ਬਾਹਰ ਬਾਈ ਬੰਟੀ ਘੁੰਮਦਾ ਰਹਿੰਦਾ।
ਟਰਾਲ ਆ ਟਾਇਰ ਇਹ ਤਾਂ ਕਰਾਲੀ ਤੇ ਕਢਾਇਆ ਉਹਨੇ ਗੱਡੀ ਦੇ।
ਹਾਂ
ਉਹ ਬੰਦੇ ਨੇ ਪਾਏ ਵੇ ਤੇ ਇੱਕ ਸਾਈਡ ਪੋਲੋ ਦੇ ਤੇ ਕਹਿੰਦੀ, ਇੱਕ ਸਾਈਡ ਇਹ ਤੇ ਐਮ ਆਰ ਐਫ ਦੇ।
ਹੂੰ ਅੱਛਾ
ਉਹ ਕਹਿੰਦਾ ਕਿਹੜੇ ਕਮਾ ਤੂੰ ਐਮ ਆਰ ਐਫ ਦੇ ਕਢਾ ਲਿਆ।
ਅੱਛਾ। ਇੱਕ ਹੋਰ ਆ, ਜੇ ਕੋਈ ਕਿਸੇ ਦੁਕਾਨ ਪਰ ਤੇ ਲੰਦੇ ਤਾਂ ਐਨ ਸਜਾਵਟ ਹੋਣੀ ਤੀ ਹੈਨਾ, ਪਲਸ ਵੱਜੀ ਵੀ ਹੋਣੀ ਤੀ।
ਹਾਂ, ਹੁਣ ਜਿਹੜੀ ਦੁਕਾਨ 'ਤੇ ਇੱਕ ਅੱਧਾ ਟਾਇਰ ਪਿਆ, ਉਹ ਅਗਲਾ ਤੇਰਾਂ ਤੇਰਾਂ ਚੌਦਾਂ ਚੌਦਾਂ ਹਜ਼ਾਰ ਰੁਪਏ ਮੰਗਦਾ ਇੱਕ ਟਾਇਰ।
ਇੱਕਣਾ ਹੀ ਆ ਬਾਈ ਇਹ।
ਹੁਣ ਇਕੱਠੇ ਦੇ ਉਹਨੇ ਗੱਡੀ 'ਚ ਪਾਏ ਵੇ ਤੇ ਬੰਦੇ ਨੇ ਇਹਨੂੰ ਜਾਣਦਾ ਤਾਂ ਇਹ ਉਹਨੇ ਗੱਲ ਕਰੀ ਵੀ ਤੇ ਕਹਿੰਦਾ ਦੱਸਦੀ ਵੀ ਜਿੱਦਣ ਕਢਾਉਣੇ ਹੋ ਮੈਨੂੰ ਦੱਸਦੀ, ਮੈਂ ਸ਼ਾਮ ਨੂੰ ਕਢਾ ਕੇ ਰੱਖ ਦੂੰਗਾ, ਮੈਂ ਜਦੇ ਨਵੇਂ ਪਾਉਣੇ ਆ।
ਹੂੰ ਜਿਹੇ ਜੇ ਮੇਰੇ ਟਾਇਰ ਆ, ਤੁਸੀਂ ਵਧੀਆ ਹੋਏ ਨਹੀਂ ਪਵਾਏ, ਉਹ ਦਮ ਬਹੁਤ ਦਿੰਦੇ ਆ।
ਹਾਂ, ਉਹ ਦਮ ਦਿੰਦੇ। ਹਾਂ ਹਾਂ, ਅੱਛਾ, ਇਹ ਪੱਕੇ ਆ ਤਾਂ।
ਗੰਨੇ ਵਾਲੀ ਟਰੈਲੀ ਖੜਾ ਦੇ, ਟਰੈਲੀ ਐਂ ਕਰੀ ਜਾਣ ਖੜ ਕੇ। ਇਹ ਪੱਕੇ ਟਾਇਰ ਆ, ਇਹ ਨਹੀਂ ਹਿਲਦੀ ਹੈਗੀ। ਇਹਨਾਂ ਦੀ ਇਹਨਾਂ ਦਾ ਕੋਈ ਫਰਕ ਨਹੀਂ ਹੈ।
ਹਾਂ,
ਆ ਵੀਲ ਕੱਪ 'ਚ ਸਵਾਰ ਕੇ ਘਸ ਲਈਆਂ, ਬਿੰਦਰ ਨਾਲ ਦੇ ਗਿਰੇ ਗਏ।
ਹਾਂ, ਗਿਰ ਜਾਂਦੇ ਆ, ਗਿਰ ਜਾਂਦੇ ਆ।
ਹਾਂ, ਇਹ ਜਾਂ ਫਿਰ ਆਹੋ ਸਾਲੇ ਗਿਰ ਜਾਂਦੇ ਆ ਇਹ।
ਇਹਦੇ ਵਾਸਤੇ ਕਿਉਂ ਸ਼ੋਅ ਪੀਸ ਜਾ ਹੁੰਦਾ, ਗਿਰ ਜਾਂਦੇ ਆ।
ਹੂੰ,
ਅਸੀਂ ਟਰੈਕਟਰ ਨੂੰ ਵੀ ਲਾਇਆ ਪਿਆ ਹੁੰਦਾ ਤੇ ਮੂਹਰੇ ਬਾਂਟੀ ਯਾਰ ਉਹ ਨੇਤਰ ਲਵਾ ਕੇ ਲੈ ਕੇ ਆਏ ਤੇ ਮੁਰਲੇ ਚੱਕਿਆਂ ਨੂੰ ਉਹ ਜਾ ਕੇ ਹਢੋਲਾ ਪੈਂਦਾ ਤਾਂ ਇਹ ਢਿੱਲੇ ਹੋ ਜਾਂਦੇ ਆ, ਹਢੋਲੇ ਜੇ ਢਿੱਲੇ ਹੁੰਦੇ ਆ।
ਅੱਛਾ, ਹਾਂ, ਢਿੱਲੇ ਹੋ ਜਾਂਦੇ ਆ। ਇਹਦਾ ਹੈ ਟਰਾਲਾ ਐਨ ਇੱਕ ਨੰਬਰ ਆ ਬਾਈ ਤੁਹਾਡਾ, ਤੁਹਾਡਾ ਚੱਲੀ ਜਾਣਾ ਆਪਣਾ ਕੰਮ।
ਆਪਣਾ ਕੰਮ ਚੱਲੀ ਜਾਣਾ ਇੰਨਾ ਹੈਗਾ ਕਿ ਨਹੀਂ
ਹੂੰ, ਹੋਰ
ਆਇਆ ਵੀ ਮੌਕੇ ਪਰ ਨਹੀਂ ਚੀਜ਼ ਮਿਲਦੀ ਹੈਗੀ ਆਪਾਂ।
ਸੀਜ਼ਨ ਹੁੰਦਾ ਇਹਨਾਂ ਦਾ, ਹੁਣ ਤਾਂ ਸਾਰਿਆਂ ਦੇ ਅੰਦਰ ਖੜੇ ਆ।
ਹਾਂ, ਸੀਜ਼ਨ ਸਾਰੇ ਖੜੇ, ਜਿਹਨੂੰ ਮਰਜ਼ੀ ਕਹਿ ਦੇ ਵੀ ਟਰਾਲਾ ਗਿਆ ਲੈ ਜਾ।
ਆ ਲੈ ਜਾ, ਸੀਜ਼ਨ ਪਰ ਤੈਨੂੰ ਚਾਹੀਦਾ ਏ, ਸੀਜ਼ਨ ਪਰ ਤੈਨੂੰ ਚਾਹੀਦਾ।
ਸੀਜ਼ਨ ਪਰ ਮੈਨੂੰ ਚਾਹੀਦੀ ਸੀਜ਼ਨ ਪਰ ਅਗਲੇ।
ਆਪਣੀ ਚੀਜ਼ ਬਿਨਾਂ ਸਰਦਾ ਨਹੀਂ ਹੈ, ਜਿਹੋ ਜੀ ਮਰਜ਼ੀ ਹੋਵੇ। ਚਲੋ ਬਾਈ, ਗੱਠਿਆਂ ਦੀ ਕਟਾਈ ਚੱਲਦੀ ਆ। ਆ ਰਹਿ ਗਈਆਂ ਚਾਰ ਕੁ ਫਾਂਟਾਂ, ਬਾਕੀ ਸਾਰਿਆਂ ਨੇ ਕਰਤੀ ਇੱਧਰ। ਧੁੱਪ ਕਰਕੇ ਨਹੀਂ ਦਿਖਦੇ ਉਹ ਬਾਈ। ਦੂਈ ਕੜਾਈ ਹੈ ਇਹਦੀ ਇਹ। ਤੇ ਗੱਠੇ ਦੇਖੋ ਤੁਸੀਂ ਕਿਹੜੇ ਹਿਸਾਬ ਹੋਏ ਆ ਬਾਈ। ਇਹ ਮਾੜੀ ਮਰੀ ਮਰੀ ਪਨੀਰੀ ਤੀ ਇਹ। ਦਰਅਸਲ ਚ ਇਹ ਬਾਈ ਹੁੰਦੇ ਹੀ ਗੜਾਈ ਨਾਲ ਜੀ। ਦੋ ਗੜਾਈਆਂ ਕਰਤੀਆਂ, ਇੱਕ ਅੱਧੀ ਹੋਰ ਕਰ ਦੇਣੀ ਜਾਨੂੰ ਕੰਮ ਪਾਰ। ਸਪਰੇਅ ਕਰਨੀ ਤੀ ਬਾਈ ਅੱਜ ਵੀ। ਹਵਾ ਪੁੱਛੋ ਨਾ ਤੁਸੀਂ ਕਿਹੜੇ ਹਿਸਾਬ ਚੱਲਦੀ ਹੈ, ਪੂਰੀ ਗੂੰਜ ਪੈਂਦੀ ਆ। ਬਾਕੀ ਲੱਗੇ ਹੋਏ ਤੇ ਕੰਨ ਬਾਈ ਆ ਰਹੀ ਥੋੜੀ ਜੀ। ਕੌਲੀ ਨਾਲ ਬਾਈ ਵਧੀਆ ਹੁੰਦੀ ਆ, ਪਰ ਇਹਦੇ ਸਾਈਡ ਥੋੜੇ ਜਿਹੇ ਨਾ ਸਿੱਧੇ ਜਿਹੇ ਕੌਲੀ ਦੇ ਸਾਈਜ਼ ਰੱਖ ਲਏ ਤੇ ਪਤਾ ਹੀ ਨਹੀਂ ਲੱਗਿਆ ਅਜੇ ਤੱਕ ਬਾਈ। ਮੈਂ ਕਹਿੰਦਾ ਪੌਣਾ ਘੰਟਾ ਹੋਇਆ ਇੰਨੀ ਕੁ ਨੂੰ ਮਾਰ ਹੈਗੀ ਬਸ, ਨਾਲ ਦੀ ਨਾਲ ਸੁੱਕੀ ਜਾਂਦਾ ਏ। ਆਹ ਦੋ ਜਿਹੜੇ ਹੁਣ ਕਰੇ ਆ, ਇਹ ਮੜੀ ਗਿੱਲੀ ਜਿਹੀ ਦਿਖਾਉਣੇ, ਬਾਕੀ ਪਿੱਛੇ ਐਨ ਸੁੱਕ ਗਿਆ ਸਾਰਾ ਹੀ। ਬਾਕੀ ਧੁੱਪ, ਮੌਸਮ ਐਨ ਸਾਫ ਆ ਬਾਈ, ਪਰ ਹਵਾ ਨੇ ਕੰਮ ਖਰਾਬ ਕਰਿਆ। ਬਸ ਸਪਰੇਆਂ ਰੁਕੀਆਂ ਪਈਆਂ ਸਭ ਦੀਆਂ, ਛੱਲ ਬਹੁਤ ਰਹੀ ਆ ਹਵਾ। ਚਲੋ ਬਾਕੀ ਬਾਈ ਦਿਖਾਉਣੇ ਤੁਹਾਨੂੰ। ਲੋ ਬਾਈ, ਪਹੁੰਚੇ ਆ ਰੌਤਾ। ਮੜ ਕਿੱਦਾਂ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਾਈ।
ਹੂੰ, ਦੇਖਤਾ ਕਿਆ ਕਹਿੰਦੀ ਆ, ਦੇਖਤਾ ਕਿਆ ਕਹਿੰਦੀ ਆ।
ਹੈਂ, ਨਹੀਂ ਵਧੀਆ ਕਣਕ, ਮੈਂ ਤਾਂ ਜ਼ਿਆਦਾ ਹੈ ਜਾਂ ਜੰਮਦੀ ਸੀ ਹਾਂ, ਜੇ ਸਿੱਧੀ ਦੀ ਆਪਾਂ ਦੇਖੇ ਨੀ ਵੇਲੇ ਕਿੰਨਾ ਛੇਤੀ ਟਾਈਮ ਲੰਘ ਗਿਆ, ਪਤਾ ਹੀ ਨੀ ਲੱਗਿਆ ਕੁਛ ਨਸਰੇ ਨਹੀਂ ਤਾਂ ਨਾ ਵੀ ਸੋਹਣਾ ਕੀੜਾ ਵੱਜੀ ਜਾਂਦੇ ਤੇ।
ਹੂੰ, ਜਾਂ ਸਿੱਧੀ ਦੀ। ਹੂੰ, ਹੋਰ ਜਦ ਕਹਿੰਦੇ ਵੀ ਪਰਾਲੀ ਇਕੱਠੀ ਕਰ ਲੈਂਦਾ ਤੂੰ, ਸਿੱਧੀ ਰਹਿ ਗਈ।
ਹਾਂ, ਸਿੱਧੀ ਰਹਿ ਗਈ
ਆ ਦੇਖ ਲੈ ਹੁਣ ਕਿੱਥੇ ਆਵਾਂ ਸਰ, ਕਿੱਥੇ ਨਹੀਂ।
ਬਹੁਤ
ਇੱਥੇ ਇੱਥੇ ਨਾ ਆ ਦੇ, ਆਹ ਚੀਜ਼ ਆ, ਆ ਦੇ ਆਹ
ਇਹ ਤੇਰਾ। ਹਾਂ,
ਆ ਸਿੱਧੀ ਦੀ ਉਰੇ ਜਮਾਂ ਹੀ ਬਹੁਤ।
ਇਹ ਤਾਂ ਬਾਈ ਹੁਣ ਜਿਹੜੀ ਬਾਹਰ ਵਾਲੀ ਬੱਲ ਹੁੰਦੀ ਹੈ ਨਾ, ਦੇਖਾ ਬੱਲ ਤੇ ਕਹੇ ਆ, ਇਹ ਇੱਥੇ ਹੀ ਬੱਲਾਂ ਹੈ ਹੋਣੀਆਂ।
ਹੂੰ ਹੂੰ ਹਾਂ
ਸਿੱਧੀ ਦਾ ਬਹੁਤ ਹੋਇਆ। ਹੁਣ ਮੈਂ ਕੱਲ ਜੱਗੇ ਵਾਲੀ ਕਣਕ ਦਿਖਾਈ ਹੈ, ਸਿੱਧੀ ਦਾ ਜੰਮੀ ਬਹੁਤ ਹੀ, ਬੂਝਾ ਬਹੁਤ ਮਾਰਿਆ, ਪਰ ਇਸ ਟਾਈਮ ਉਹ ਸੰਘਣੀ ਹੈ।
ਹੂੰ ਹੂੰ ਅੱਛਾ।
ਸੰਘਣੀ ਹੈ ਨਾ, ਜਿੰਨੀ ਥੱਲੇ ਤੇ ਬਿਮਾਰੀ ਪੈਣ ਲੱਗ ਜਾਂਦੀ, ਥੱਲੇ ਤੇ ਪੀਲੀ ਪੀਲੀ ਹੋਣ ਲੱਗ ਜਾਂਦੀ। ਹੁਣ ਦੇਖ ਕਣਕ ਸਾਫ਼ ਪਈ ਹੈ, ਥੱਲੇ ਤੇ ਡੱਕਾ ਵੀ ਨਹੀਂ ਖਰਾਬ ਇਹਦਾ ਹੈਗਾ।
ਹੂੰ ਐਨ ਹੂੰ
ਸਿੱਧੀ ਦਾ ਇੰਨਾ ਇਹ ਨਾ ਝਾੜ ਤੇ ਵੀ ਵੱਧ ਨਿਕਲਣਾ, ਵਜਨ ਵੀ ਵੱਧ ਹੋਣਾ।
ਚਾ ਹਾਂ
ਇਹ ਬੱਲ ਮਾੜੀ ਹੈ ਹੀ ਨਹੀਂ। ਲੈ ਬੱਲ ਦੇਖ ਤੁਸੀਂ,
ਇਹ ਉਹ ਆ ਦੂਈ ਤਿੰਨ ਸੌ।
ਇਹ ਸਤਾਈ ਤਿੰਨ ਸੌ ਸਤਾਈ ਆਹ ਮੇਰੇ ਨਾਲ ਦੀ ਹੈ।
ਹਾਂ
ਤਿੰਨ ਸੌ ਸਤਾਈ ਦਾ ਝਾੜ ਸਾਰੀ ਉਹ ਤਿੰਨ ਸੌ ਸਤਾਈ ਆ।
ਆ ਅੱਠ ਸੌ ਛੱਬੀ ਆ ਗਈ।
ਅੱਠ ਸੌ ਛੱਬੀ ਮੈਂ ਤਾਂ ਹੀ ਦੱਸਿਆ, ਮੇਰੇ ਨਾਲ ਤੇ ਇਹਦਾ ਫਰਕ ਹੈ।
ਆ ਦੇਖ ਤਾਂ ਆ ਫਰਕ ਨਹੀਂ।
ਮੈਂ ਤਾਂ ਤੈਨੂੰ ਪੁੱਛਣ ਲੱਗਾ ਤਾਂ ਵੀ ਚਰੀ ਵਾਲੇ ਖੇਤ ਦਾ ਧਰਨ ਵਾਲੇ ਦਾ ਫਰਕ ਕਿਵੇਂ ਕਿ
ਨਹੀਂ ਨਹੀਂ ਆ ਆ ਤਿੰਨ ਸੌ ਸਤਾਈ ਆ, ਉਹ ਥੱਲੇ ਤਿੰਨ ਸੌ ਸਤਾਈ ਆ, ਆ ਅੱਠ ਸੌ ਛੱਬੀ ਆ, ਮੋਟਰ ਅੱਠ ਸੌ ਛੱਬੀ ਆ।
ਹਾਂ ਹੂੰ ਕੱਦ ਬਥੇਰਾ ਕੱਢਿਆ ਸਾਰੇ ਕਣਕ ਕਣਕ ਬਹੁਤ ਆ ਤਾਂ ਰੱਖਣਾ ਵਿੱਚ ਰਿਹਾ।
ਹਾਂ ਆ ਤਾਂ ਅਸੀਂ ਵੱਟ 'ਤੇ ਖੜੇ ਆ ਬਾਈ। ਕਿਆ ਕਰਾਂ ਯਾਰ ਇਹਦਾ, ਜੇ ਵੜਦਾ ਕਣਕ ਟੁੱਟਦੀ ਬਹੁਤ ਆ।
ਨਹੀਂ ਨਹੀਂ, ਹੁਣ ਤਾਂ ਨਹੀਂ ਟੁੱਟਣੀ ਚਾਹੀਦੀ ਹਲੇ।
ਹਾਂ
ਹਾਂ, ਹੁਣ ਤਾਂ ਤੂੰ ਕਰਦੇ ਜੇ ਗਾਹਾਂ ਗੱਦਰ ਜੀ ਹੋਈ ਵੀ ਨਾ, ਫਿਰ ਥੋੜਾ ਹੋਣਾ। ਜੇ ਰੱਖਣਾ ਰੱਖਿਆ ਹੋਇਆ ਵੀ ਰੱਖਣਾ ਇਹਨੂੰ।
ਰੱਖਿਆ ਕਿਆ ਕਰਨਾ ਇਹਨੂੰ, ਇਹਦਾ ਕੰਮ।
ਹੁਣ ਤਾਂ ਕੱਲ ਕੁਛ ਨਹੀਂ, ਇੱਕ ਭਰੀ ਹੈ, ਖੇਤ ਬਹੁਤ ਬਹੁਤ ਜ਼ਿਆਦਾ ਹੋ ਜਾਣਾ।
ਹਾਂ ਹਾਂ
ਹੁਣ ਡੰਗਰਾਂ ਨੂੰ ਪੈ ਜਾਣਾ ਇਹ, ਫੇਰ ਖਰਾਬ ਕਰਨੇ ਨਾ, ਫਿਰ ਗਾਹਾਂ ਨੂੰ ਜੰਮੇ ਆਉਣਾ ਵਿੱਚ ਹੋਰ।
ਹਾਂ ਹੁਣ ਡੰਗਰਾਂ ਨੂੰ ਪੈ ਜਾਣਾ। ਆਹ ਬੀਜ ਗਿਰ ਜਾਣਾ।
ਹਾਂ, ਅੱਛਾ, ਬੀਜ ਵਿੱਚ ਹਰੇਕ ਵਿੱਚ ਰਲਾਵਸ ਦੀ ਹੈਗੀ ਹਨਾ, ਉੱਚਾ ਨਹੀਂ ਮਜ਼ਾ ਹੁਣ ਆ ਬੱਲਾਂ ਹੋਰ ਬੀਜ ਤੇ ਨਿਕਲੀਆਂ ਜਿਹੜੇ ਨਿਕਲੀਆਂ ਵਿੱਚ ਹੈ, ਫਰਕ ਇਹ ਲੱਗੇ ਆ ਬੀਜ ਦਾ।
ਉੱਚਾ ਨੀਵਾਂ ਉੱਚਾ ਨੀਵਾਂ ਨਾ। ਹੂੰ
ਕੋਈ ਬੀਜ ਇੰਨਾ ਪਿਓਰ ਨਹੀਂ ਵੀ ਆਪਾਂ ਕਹਿੰਦੇ ਪਿਓਰ ਹੈ। ਜੱਗੇ ਨੇ ਸੱਤ ਕਿਲੋ ਬੀਜਿਆ ਬੰਦਾ, ਬੀਜ ਤਾਂ ਬਾਹਰ ਤੇ ਆਇਆ, ਪਤਾ ਨਹੀਂ ਕੁਛ ਦੱਸਦਾ ਕਣਾ, ਪਰ ਉਹ 'ਚ ਵੀ ਮਿਲਾਵਟ ਹੈ।
ਹੂੰ
ਮੈਂ ਦੇਖਿਆ ਕਿ ਐਡੀਆਂ ਬੱਲਾਂ ਨਿਸਰਿਆ ਕਈ, ਉਹ ਬੂਟੇ ਵੀ ਇਹਨਾਂ ਨੇ ਬੜੇ ਹੋ ਗਏ ਨੇ।
ਹੂੰ
ਬਾਕੀ ਜਿਹੜਾ ਉਹਦਾ ਬੀਜ ਆ ਉਹ ਨਿੱਸਰਦਾ ਹਲੇ ਸਾਰਾ। ਉਹਨੂੰ ਮੈਂ ਕਿਹਾ ਮੈਂ ਵੱਢ ਦੀ।
ਇਹ ਤਾਂ ਹੈ। ਇੱਕ ਮਸਲ ਹੋਰ ਫਰਕ ਆ ਇਹਦੇ ਵਿੱਚ, ਆਪਾਂ ਨੇ ਪਰਾਲੀ ਲਾ ਲਾ, ਮਤਲਬ ਧਾਨ ਲਾ ਲਾ, ਧਾਨ ਤੇ ਇਹਦੇ ਵਿੱਚ ਦੀ ਚਰੀ ਚਰੀ ਕਰਕੇ ਖੇਤ ਥੋੜਾ ਜਿਹਾ ਇਹ ਢਿੱਲਾ ਵੀ ਆ,
ਹੂੰ ਹੂੰ ਚਰੀ ਚਰੀ ਵਾਲਾ ਖੇਤ ਆ, ਚਾਹੇ ਮੱਕੀ ਆ ਚਾਹੇ ਚਰੀ, ਉਹ ਜਾਨ ਕੱਢ ਦਿੰਦਾ ਖੇਤ।
ਜਾਨ ਕੱਢਦਾ ਕੱਢੀ।
ਉਹ ਮੇਰੇ ਬੂਟਿਆਂ ਨੂੰ ਫਰਕ ਬਹੁਤ ਪਾਇਆ ਬਾਜਰੇ ਨੇ।
ਹੂੰ
ਬਾਜਰਾ ਜਾਂ ਬੀਜ ਤਾਂ ਮੈਂ ਦੋ ਵਾਰ ਬਾਜਰਾ ਨਾਸ ਮਾਰਦਾ, ਖੜਾ ਦਿੰਦਾ ਬੂਟਿਆਂ ਨੂੰ।
ਹੂੰ ਹਾਂ
ਹਾਲੇ ਤਾਂ ਇਹਨਾਂ ਸਗੋਂ ਦੂਆ ਤਾਂ ਜੇ ਕਿਤੇ ਜੜਾਂ ਵਾਲਾ ਲਾ ਦੇ, ਉਹਦਾ ਜਮਾਂ ਹੀ ਰੋਕ ਦਿੰਦਾ ਬੂਟੇ ਨੂੰ।
ਉਹ ਤਾਂ ਹਾਂ, ਇਹਦਾ ਰੰਗ ਦਾ ਵੀ ਫਰਕ ਆ ਖੇਤ ਦਾ, ਉਹ ਵੀ ਫਰਕ ਆ।
ਰੰਗ ਦਾ ਹੀ ਫਰਕ ਹੈ। ਆਹ ਹੁਣ ਤੇਰੇ ਸਾਹਮਣੇ ਰੇਹ ਪਿਆ ਲੈ, ਆਹ ਹੁਣ ਵਿੱਚ ਆ ਆ ਦੇਖ, ਆਹ ਹੁਣ ਰੇਹ ਪਿਆ, ਹੋਰ ਕਿਆ ਲੈ।
ਹੂੰ ਆ ਲੈ
ਆ ਦੇਖ, ਗਲ ਗਿਆ ਥੱਲੇ, ਰੇਹ ਬਣ ਗਿਆ, ਸਾਰਾ ਬਣ ਗਿਆ, ਗਲ ਗਏ, ਜਾਨ ਤੇ ਹੈ ਹੀ ਨਹੀਂ।
ਗਲ ਗਿਆ ਇਹ। ਇਹ ਗਾਹਾਂ ਜਾ ਕੇ ਹੁਣ ਧਾਨਾਂ 'ਚ ਵੀ ਅਸਰ ਕਰਨਾ ਇਹਨੇ।
ਹਾਂ, ਹਾਲੇ ਤਾਂ ਮੀਂਹ ਨਹੀਂ ਹੋਇਆ ਪਿਆ, ਨਹੀਂ ਨਾ ਹੁਣ ਅਸਰ ਹੋਰ ਕਰਨਾ ਦਾ ਵੇਖਣਾ।
ਹਾਂ
ਅਸੀਂ ਥੋੜਾ ਜਿਹਾ ਕਹਿੰਦੇ ਵੀ ਸਾਫ਼ ਹੋ ਜੇ।
ਐਕਣਾ ਬਾਈ ਮੈਂ ਸੁਣਿਆ ਬਾਈ, ਜਿਹੜੀ ਆਪਾਂ ਪਰਾਲੀ 'ਚ ਬੀਜਦੇ ਆ, ਉਹਨੂੰ ਜਾਂ ਬੀਜਤੀ ਉਹਨੂੰ ਮਹੀਨਾ ਡੇਢ ਮਹੀਨਾ ਦੇਖੋ ਨਾ, ਦੇਖ ਨਹੀਂ ਹੁੰਦੀ।
ਹੂੰ ਦੇਖੋ ਨਾ, ਦੇਖ ਨਹੀਂ ਹੁੰਦੀ ਕਣਕ ਜੇ ਸਿੱਧੀ ਵੀ ਹੈ ਨਾ, ਉਹ ਵੀ ਨੀ ਦੇਖ ਹੁੰਦੀ ਹੈਗੀ।
ਐਵੇਂ ਨਾ। ਹੂੰ ਹਾਂ
ਅਸੀਂ ਮੈਂ ਕਹਿੰਦਾ ਤਿੰਨ ਚਾਰ ਸਾਲ ਹੋ ਗਏ ਮੈਂ ਬਾਹੁਣ ਨੂੰ ਫਿਰਦਾ ਤਾ ਵੀ ਬਹੁਤ ਸਿੱਧੀ ਹੈ, ਪਰ ਝਾੜ ਬਹੁਤ ਨਿਕਲਿਆ, ਬੂਝਾ ਬਹੁਤ ਮਾਰਦੀ, ਗਿਰਦੀ ਨਹੀਂ ਕਣਕ, ਤਕੜੀ ਹੋ ਜਾਂਦੀ ਹੈ, ਝਾੜਾ ਚੰਗਾ ਹੋ ਜਾਂਦਾ।
ਹੂੰ ਹੂੰ ਹਾਂ ਐਤਕੀ ਬਾਈ ਦੇਖਿਆ ਮੈਂ ਵੀ ਦੇਖੋ ਨਾ ਕਣਕ ਨੂੰ ਨੂੰ।
ਹੂੰ ਅੱਛਾ, ਥੋੜਾ ਜਿਹਾ ਇੱਕ ਸ਼ਿਕਾਇਤ ਵੀ ਆਈ ਹੈ, ਜਿਹੜਾ ਸੁੰਡ ਜਾ ਪਿਆ ਸੀ, ਆਪਣੇ ਤਾਂ ਨਹੀਂ ਪਿਆ ਹੈਗਾ।
ਹਾਂ ਸੁੰਡ ਜਾ। ਹਾਂ
ਬਹੁਤ ਪਾਸੇ ਕਿੱਲਿਆਂ ਦੇ ਕਿੱਲੇ ਵਿਹਲੇ ਹੋ ਗਏ, ਦੁਬਾਰੇ ਬੀਜੀ ਆ ਫੇਰ ਵੀ ਲੋਟ ਨਹੀਂ ਆਏ ਹੈਗੇ।
ਹੂੰ
ਮੈਨੂੰ ਬਾਈ ਹੁਣ ਵੀ ਦੱਸਦਾ, ਕਹਿੰਦਾ ਸਾਡੇ ਨਾਸ ਵੱਜਿਆ ਪਿਆ।
ਅੱਛਾ।
ਮੈਨੂੰ ਨਾ ਬਾਈ ਨੇ ਫੋਨ ਕਰਿਆ, ਕਹਿੰਦਾ ਟਰਾਲਾ ਮੈਂ ਭਾਣਜੇ ਨੂੰ ਲਾਉਣਾ ਤਾ, ਉਹ ਕਹਿੰਦਾ ਵੀ ਟਰਾਲਾ ਸਾਡੇ ਕੋਲ।
ਹੂੰ ਅੱਛਾ,
ਫਿਰ ਮੈਂ ਉਹਨੂੰ ਫੋਟੋਆਂ ਪਾਈਆਂ ਤੀਆਂ, ਉਹ ਕਹਿੰਦਾ ਮਾਮਾ ਜੀ ਮਹਿੰਗਾ ਟਰਾਲਾ ਹਲੇ ਲੈਣਾ, ਟਰਾਲਾ ਟੱਕਰ ਨਹੀਂ ਹੈਗਾ।
ਟਰਾਲਾ ਮਿਲ ਗਿਆ ਕੋਈ ਕਿ ਕਹੀ ਆ ਫਿਰ?
ਫੋਟੋਆਂ ਆਈਆਂ ਮੈਨੂੰ ਘੱਟ ਇੱਕ ਆਈ ਤੇ ਉਹ ਸਾਢੇ ਚਾਰ ਮੰਗਦਾ ਤਾਂ ਥੋੜਾ ਜਿਹਾ ਫਿਰ ਹੈ ਵੀ ਜ਼ਿਆਦਾ।
ਟਰਾਲਾ ਬਾਈ ਜੇ ਕਿਸੇ ਕੋਲ ਹੋਇਆ ਤਾਂ ਦੱਸਿਓ, ਮਾਸੜ ਨਾਲ ਕਨੈਕਟ ਕਰ ਲਿਓ।
ਹਾਂ, ਉਹ ਕਹਿੰਦਾ ਵੀ ਤੀਹ ਕੁ ਕੁਇੰਟਲ ਤੱਕ ਚਾਹੀਦਾ, ਜਾਨੀ ਉਹ ਟਰਾਲਾ ਹੈਗਾ ਚਾਲੀ ਕੁਇੰਟਲ, ਸੋਲਾਂ ਫੁੱਟਾ ਜੈਕ ਦੇ ਬਗੈਰ।
ਕਿੰਨਾ ਫੁੱਟਾ? ਸੋਲਾਂ ਸੋਲਾਂ ਫੁੱਟਾ ਹੋਇਆ ਕਿਸੇ ਕੋਲ ਬਾਈ, ਜੈਕ ਤੇ ਬਗੈਰ ਕੋਈ ਹੋਇਆ, ਹਾਂ ਵੀ ਕੰਪਲੀਟ ਹੋਵੇ ਬਈ, ਤਾਂ ਮਾਸੜ ਨਾਲ ਮਾੜਾ ਜ਼ਰੂਰ ਰਾਬਤਾ ਕਰ ਲਿਓ।
ਹਾਂ, ਬੈੱਡ ਬੁੱਡ ਹੋਵੇ ਉੱਪਰ ਲੱਗਿਆ ਉਹਦਾ ਨਾ, ਕੰਪਲੀਟ ਹੋਵੇ। ਹਾਂ, ਹੁਣ ਆਏ ਤਾਂ ਬੰਗੇ ਤੇ ਬਾਈ ਨੇ ਫੋਨ ਕਰਿਆ ਵਾ, ਪੰਜ ਦਿਨ ਹੋ ਗਏ ਮਾਸਾ ਦਾ ਬਾ ਹੁਣ ਪਾਉਂਦਾ ਫੋਟੋ, ਹੁਣ ਪਾਉਂਦਾ ਫੋਟੋ, ਫੋਟੋ ਨਹੀਂ ਆਈ।
ਹੂੰ ਆਈ ਨਹੀਂ ਫੋਟੋ, ਫੋਟੋ ਤਾਂ ਆਪਾਂ ਗਾਹਾਂ ਤੇ ਆਉਣੀ ਆ।
ਛੇੜੀ ਮੈਂ ਰੋਜ਼ ਜਾਂਦਾ, ਮੈਂ ਰੋਜ਼ ਛੇੜੀ ਜਾਂਦਾ। ਮੈਂ ਕੱਲ ਸ਼ਾਮ ਨੂੰ ਫਿਰ ਤੀਹੇ ਪੈਰ ਛੇੜਿਆ।
ਹੂੰ
ਹਾਂਜੀ ਮਾਸੜ ਜੀ, ਮਹਾ ਇੱਕ ਤਾਂ ਕਹਿੰਦੇ ਹੁੰਦੇ ਆ ਵੀ ਬੰਗੇ ਵਾਲੇ ਬਾਈ ਦੇ ਲਾਰੇ ਅੱਧੇ ਕੁਆਰੇ, ਮੈਂ ਤੇਰੇ ਸਾਰੇ ਕੁਆਰੇ ਆ, ਅੱਧੇ ਵੀ ਨਹੀਂ ਹੈਗੇ।
ਹਾਂ ਹਾਂ ਜੀ ਜੀ ਹਾਂ ਹਾਂ
ਕਹਿੰਦਾ ਬਾਈ ਇੱਕ ਮਿੰਟ ਖੜ ਜਾ, ਪਾਉਣੇ ਲੱਗਿਆ ਤੈਨੂੰ। ਆ ਹੁਣ ਇੱਕ ਮਿੰਟ ਗਿਆ ਤਾਂ ਦਿਨ ਵੀ ਲੰਘ ਲਿਆ, ਕੱਲ੍ਹ ਤਾਂ ਕੋਈ ਸਾਡੇ ਹੁਣ ਵੀ ਨਹੀਂ ਪਈਆਂ।
ਘੜੀ ਉਹ ਖੜ ਗਈ ਘੜੀ। ਹਾਂ
ਹੁਣ ਫੇਰ ਦੇਖੂੰਗਾ ਮੈਂ ਹੋਰ ਕਰਕੇ ਵੀ ਇੱਕ ਨਾ ਹੁਣ ਉਹ ਤੇਰਾ ਉੱਪਰ ਵੀ ਇਹੀ ਬੀਜ ਹੈ,
ਹੂੰ ਉੱਪਰ ਹੈਗਾ ਇਹਦੇ ਨਾਲ ਦਾ ਤਿੰਨ ਸੌ ਸਤਾਈ।
ਇਹ ਵੀ ਆਹ ਤੂੰ ਵੀ ਵੱਢਦਾ, ਤੇਰੇ ਵੀ ਹੈਗੀ ਆ ਇਹਦਾ।
ਅਲੀ
ਫਿਰ ਪੱਕੇ ਦੇ ਬੀਜ ਹੋਰ ਪਿੰਡ ਜਾਣਾ। ਉਹ ਇਹਦੇ ਕੰਡੇ ਹੋਣੇ ਵੱਜੇ ਯਾਰ, ਗੋਡਿਆਂ 'ਚ ਵੱਜਦੇ ਆ
ਲੀ ਵੱਢਦੇ ਆ, ਲੀ ਆ ਲੀ ਇਹ
ਲੀ ਵਿੱਚ ਨੂੰ ਖਤਮ ਹੀ ਹੋ ਗਈ ਇਹ
ਯਾਰ ਮਾੜੇ ਕੋ ਇਹਦੇ ਉਹਦੇ ਵੀ ਬਹੁਤ ਆ ਮੇਰੇ ਆ ਜਿਹੜੀ ਮੈਂ ਖਾਲ ਪਾਈ ਆ।
ਸਭ ਇੱਥੇ।
ਹਾਂ ਇੱਥੇ ਪਹਿਲਾਂ ਬਹੁਤ ਹੁੰਦੀ ਸੀ ਬਾਈ, ਇਹ ਐਕਣੇ ਹੁੰਦੀ ਤੇ ਬਾਅਦ ਜਿਹੜੀ ਹੋ ਗਈ।
ਪਹਿਲਾਂ ਤਾਂ ਬਹੁਤ ਹੁੰਦੀ ਸੀ, ਹੁਣ ਤਾਂ ਇਹਦੀ ਖਤਮ ਹੀ ਹੋ ਗਈ। ਦੁਬਾਰੇ ਮੈਂ ਫੇਰ ਦੇਖਿਆ
ਹੂੰ
ਯਾਰ, ਹੁਣ ਉਹ ਗਾਜਰ ਬੂਟੀ ਵੀ ਖਤਮ ਹੋਏ ਗਏ ਹੌਲੀ ਹੌਲੀ। ਆਹ ਆਹ ਦੀ ਗਾਜਰ ਬੂਟੀ ਹੈ ਨਾ, ਲਾਲ ਗਰੀ ਜਦੋਂ ਦੇਖੀ
ਆਹ ਦੀ ਗਾਜਰ ਬੂਟੀ, ਇਹਨੂੰ ਕਹਿੰਦੇ ਬਾਈ ਗਾਜਰ ਬੂਟੀ।
ਨਹੀਂ, ਇਹ ਬਹੁਤ ਘੱਟ ਗਈ, ਪਰ ਤੇਰੇ ਖੇਤਾਂ 'ਚ ਹਲੇ ਹੈਗੀ ਆ। ਆ ਵੀ ਪਰ ਹੁਣ ਸਪਰੇਹਾਂ ਦਾ ਫਰਕ ਪੈ ਜਾਂਦਾ, ਸਪਰੇਹਾਂ ਆਉਂਦੀਆਂ ਹੁਣ ਵਧੀਆ, ਉਹ ਇਹ ਬੂਟੇ ਨੂੰ ਖਤਮ ਕਰੀ ਜਾਂਦੇ
ਮੇਰੇ ਫਿਰ ਹੌਲੀ ਹੌਲੀ ਚੱਕ ਹੋਣਾ। ਇੱਧਰ ਤਾਂ ਨਹੀਂ ਨਾ ਲੱਗੇ ਹਜੇ, ਹਜੇ ਤਾਂ ਨਹੀਂ ਨਾ ਲੱਗੇ ਇੱਧਰ। ਹੂੰ ਤੇ ਕਬੀਰ ਦਾ ਬਾਈ ਕੋ ਆਇਆ ਹੋਇਆ ਤਾਂ ਬਾਈ ਅਵਕੀਰਾ
ਆ। ਉਹ ਤੇਰੇ ਚੂਹਾ ਹੈਗਾ ਬਾਈ, ਆਹ ਆ ਦੇਖੋ ਚੂਹੇ ਡੌਲ ਕੱਢੀ ਵੀ ਇਹਦੇ ਲੈ
ਆ ਦੇ ਡੋਲ, ਇਹ ਪਰਾਲੀ ਕਰਕੇ ਆਵਾਂ ਸਾਡਾ।
ਆ ਦੇ ਸਾਥੀਆਂ ਕਹਿੰਦਾ ਰੱਖ ਦੇ ਦਵਾਈ, ਇਹਦਾ ਬਹੁਤ ਨੁਕਸਾਨ ਕਰਦਾ।
ਆ ਦੇ ਆ ਦੇ ਵੱਢੀ ਹੋਈ।
ਹੂੰ ਸਾਡੇ ਕੋਲ ਘੱਟ ਵੜਦਾ ਇਹ, ਇਹਨੇ ਹੋਰ ਪਾਸੇ ਵੱਧ ਕੱਢੀ ਆ।
ਹਾਂ ਆ ਦੇ
ਡੌਲ ਤਾਂ ਹੋ ਜਾਊ
ਇਹ ਪੁਰਾਣੀ ਹੈ, ਬਾਦਾ ਨਹੀਂ ਐਤਕੀ
ਨਾ ਨਾ ਨਾਲੇ।
ਹੈ। ਨਹੀਂ ਆ ਉੱਚਾ ਮਾਹਰ ਬਹੁਤ ਆ, ਨਹੀਂ ਮੈਂ
ਹਾਂ, ਆਹ ਤੇਰੇ ਲਈ ਬਹੁਤ ਖੜੀ ਹੈ
ਮੇਰੇ ਲਈ ਇਹ ਬਹੁਤ ਆ ਇਹ।
ਕਣਕ ਤੇਰੀ ਆਈ ਬਹੁਤ ਵਧੀਆ, ਇਹ ਸਿੱਧੀ ਕਰਕੇ
ਆ ਦੇ ਇਹ ਤਾਂ ਬਾਈ ਦੇਖਣੇ ਨੂੰ ਰੂਹ ਨਹੀਂ ਕਰਦੀ।
ਹਾਂ ਕੀ ਆ।
ਆ ਦੇਖੋ ਹਜੇ ਵੀ ਇਹ ਸਿੱਧੀ ਆ, ਪਰ ਹੁਣ ਰੂਹ ਲੱਗਣ ਲੱਗ ਗਈ।
ਹੂੰ ਇਹ ਖੱਡਾ ਜਿਹਾ ਜਾਨਵਰ ਹੈ ਕੱਢੀ
ਚੂਹੇ ਹੋਣੇ ਆ ਇਹ ਖਾਲੀ ਜਗ੍ਹਾ 'ਚ।
ਦੇ ਬੱਲਾਂ ਦੇ ਝਾੜ ਦੇਖੀ ਖੇਤ ਦਾ।
ਆ ਦੇਖੋ ਖੜ ਜਿੱਕਣਾ ਮਰਜੀ ਜਾਓ ਵਿੱਚੋਂ, ਕੋਈ ਚੱਕਰ ਨਹੀਂ।
ਨਹੀਂ ਨਹੀਂ, ਬਹੁਤ ਵਧੀਆ ਰਹਿਣਾ ਇਹ, ਝਾੜ ਆਊਗਾ ਫੁੱਲ ਕਣਕ ਦਾ।
ਹਾਂ ਆ ਦੇਖੋ ਇੱਥੇ ਤਾਂ ਮਾਹੜ ਹੈ ਨਹੀਂ ਦੀ ਜਮਾ ਵੀ।
ਬੱਲ ਇਹਦੀ ਮਾੜੀ ਹੈ ਹੀ ਨਹੀਂ ਕੋਈ, ਬੱਲ ਮਾੜੀ ਕੋਈ ਨਹੀਂ।
ਹੂੰ
ਤੇਰੇ ਲਈ ਖੇਤ ਬਣੀ ਫਿਰਦੀ ਆ ਬਹੁਤ।
ਇਹਦਾ ਕਿਹੜੀ ਸਪਰੇਅ ਕਰਾਂ? ਦੋ ਚਾਲੀ ਕਰ ਦਵਾਂ?
ਇਹਨੂੰ ਦਾਤੀ ਗੱਲ ਲੈ ਕੇ ਵੱਢਦੇ ਜੜਾਂ ਜਿਹੀਆਂ ਆ, ਕੋਈ ਦਸਤਾਨਾ ਪਾ ਕੇ ਨਾ, ਬਹੁਤ ਕੰਮ ਦੀ ਪੱਟ ਹੋਣੀ ਜੜ ਤੇ, ਗਿੱਲੀ ਹੈ ਨਰਮ ਇਹ, ਇਹਦਾ ਸਣੇ ਜੜ ਨਿਕਲ ਜਾਂਦੀ ਇਹਦੀ।
ਹਾਂ ਅੱਛਾ ਹੂੰ
ਤੇ ਹੱਥ ਪੈਣਾ ਇਹਦਾ।
ਦਸਤਾਨੇ ਪਏ ਮੇਰੇ ਕੋਲ ਪਾਸੇ।
ਆ ਦੇਖ, ਆਹ ਨਿਕਲੇ ਹੋਣੀ ਹੈ ਹੈ ਪੋਲੀ ਹੈ, ਗੱਲ ਕੁਛ ਨਹੀਂ, ਵੀਹ ਮਿੰਟ ਦਾ ਕੰਮ ਹੈ, ਸਾਰੇ ਨਿਕਲੇ ਹੋਣੀ ਆ।
ਹਾਂ ਹੂੰ
ਜੇ ਇੱਕਣ ਵੀ ਬਗੈਰ ਦਸਾਂ ਦੇ ਨਿਕਲਣੀ, ਜਿਹਨੇ ਹੱਥ ਥੱਲੇ ਪਾਉਣਾ ਪੈਣਾ ਜੜ੍ਹਾਂ ਨੂੰ ਜੜ ਉੱਪਰ ਕੰਡੇ ਬਹੁਤ, ਹਰੇਕ ਬੂਟੇ ਦਾ ਬਚਾਅ ਰੱਖਣਾ ਪੈਣਾ ਹੈ ਬਹੁਤ ਤੇਰੇ।
ਜਮਾਂ ਹੀ ਜੜ ਚ ਹਰੇਕ ਬੂਟੇ ਦਾ ਬਚਾਅ ਰੱਖਣਾ ਪੈਣਾ। ਹੂੰ
ਗੱਲ ਕੁਛ ਨਹੀਂ, ਅੱਧਾ ਘੰਟਾ ਲਾ ਦੇ ਉਰੇ
ਮੈਂ ਇਹ ਵੀ ਤਿੰਨ ਸੌ ਸਤਾਈ ਓ ਆ।
ਝਾੜ ਦਊਗਾ। ਦੇਖੀ ਵੀ ਇਹ ਇਹ ਪਿੱਛੇ ਰਿਸ਼ਤੇਦਾਰਾਂ ਨੇ ਲਾਇਆ ਪਤਾ, ਉਹਨਾਂ ਨੇ ਮੈਨੂੰ ਦੱਸਿਆ ਤਾਂ ਸਾਡੇ
ਹੂੰ ਅੱਛਾ, ਆਹ ਦੇਖ ਮਾਸੜ, ਇਹ ਆ ਇੱਕੋ ਦਾਣਾ ਏ
ਹਾਂ ਇਹ ਇੱਕ ਹੈ, ਇਹਨੂੰ ਜਿੰਨੇ ਹੱਲੇ ਝੱਲੇ ਮਰਜ਼ੀ ਹੱਲ ਲੈਣਾ, ਗਿਰਨਾ ਨਹੀਂ ਹੈਗਾ ਬਾਈ।
ਕਿਹਦੇ ਦੋ ਆ? ਇਹਨੇ ਨੂੰ ਫਰਕ ਨਹੀਂ ਕੋਈ ਐਂਡ ਤੱਕ।
ਹੂੰ ਇਹਨਾਂ ਝਾੜ 'ਚ ਵੀ ਦੇਖੀ ਕਸਰਾ ਦੇਖ ਬੱਲ ਨਿਕਲਦੀਆਂ ਹੁਣ, ਦੇਖਿਆ ਬੱਲਾਂ ਦਾ ਸਾਰੇ ਨਾਲ ਤੇ ਵੱਧ ਫੁੱਟ
ਹੂੰ ਹੂੰ
ਵੀ ਅਸੀਂ ਪਹਿਲਾਂ ਛਿੱਟੀ ਨੂੰ ਕਹੀ ਜਾਂਦੇ ਵੀ ਛਿੱਟੀ ਹੈ, ਕਾਂਦਰਾ ਸਾਰੇ ਖੇਤ ਛਿੱਟਾ
ਮੈਂ ਕਹਿੰਦਾ ਮੈਂ ਤਾਂ ਆਉਂਦਾ ਨਹੀਂ ਇੱਧਰ ਨੂੰ।
ਆ ਦੇਖ ਲੈ ਵਿੱਚ ਕਾਲਾ ਹੁੰਦਾ ਵੀ ਝਾੜ 'ਚ ਕੋਈ ਕਸਰ ਨਹੀਂ ਪੈਣੀ ਹੈਗੀ।
ਲੈ
ਇਹਨੂੰ ਚੱਕ ਲੈ ਜਾਓ ਕਿਸੇ ਨੇ ਕਰ ਦੇਣੀ ਹੈਗੀ ਜਾਂ ਲੋੜ ਹੀ ਨਹੀਂ ਹੈਗੀ ਇਹਨੂੰ ਕਰ ਲਓ ਆਪ ਹੈ।
ਇਹਦੀ ਚੱਕਦੇ ਆ ਕੱਲ੍ਹ ਨੂੰ ਚੱਕਣ ਚੱਕ ਲਈਏ ਕੱਲ੍ਹ ਨੂੰ,
ਹਾਂ ਨਵੇੜ ਦੇ ਤੁਹਾਨੂੰ ਦੱਸਤਾ ਮੈਂ।
ਕੱਲ੍ਹ ਨੂੰ ਚੱਲਦੇ ਆ ਫਿਰ,
ਹੂੰ
ਕੱਲ੍ਹ ਨੂੰ ਚੱਕ ਲੈ ਜਾਂਦੇ ਆ, ਸਾਈਡੇ ਰੱਖ ਲੈਂਦੇ ਆ।
ਹਾਂ ਰਸਤਾ ਹੈਗਾ ਤੇਰਾ ਇੱਕ ਥੋੜਾ ਰਸਤਾ ਨਹੀਂ ਹੈ ਕਣਕ ਵੱਢੀ ਦਾ
ਇੱਧਰ ਨੂੰ ਤਾਂ ਮਾਸੜ ਸਬੱਬੀ ਹੋਆ ਹੁੰਦਾ ਹੁਣ।
ਉਹ ਬੱਬੀ ਦਾ ਆਉਂਦਾ ਇੱਥੇ ਤੇ ਚੱਕਣ ਵਾਲੇ ਨੂੰ ਕਿਸੇ ਨੇ ਦੇਖਣਾ ਵੀ ਨਹੀਂ ਹੈਗਾ।
ਮੈਂ ਇੱਥੇ ਬੈਕ ਲੱਗਣਾ ਏ, ਆਪਾਂ ਕੰਮ ਦੱਸਦੇ ਆ ਕੱਲ ਨੂੰ ਚੱਕੇ ਲਈ ਚੱਲਦੇ ਆ।
ਹਾਂ ਮੈਂ ਠੀਕ ਹੈ,
ਆ ਬਾਈ ਪੂਰੀ ਨੇ ਜਿਹੜੀ ਸੁੱਕ ਬਰੂਲ ਚ ਬੀਜੀ ਦੀ,
ਕਣਕ ਵਧੀਆ ਰਹੇਗੀ।
ਸੁੱਕ ਬਰੂਲ ਚ ਬੀਜੀ ਦੀ।
ਉਹ ਜਿਹੜੀ ਮਸ਼ੀਨ ਕੇ ਬੀਜਦੇ ਨਾ, ਉਹ ਦਾਣਾ ਗਿੱਲ 'ਚ ਚੱਲੇ।
ਹੂੰ ਗਿੱਲ ਚ ਗਿਰਦਾ ਦਾਣਾ
ਜੇ ਆਪਾਂ ਛਿੱਟੇ ਕੇ ਬੀਜਦੇ ਫਿਰ ਅੱਧੀ ਜੰਮਣੀ ਸੀ ਇਹ।
ਆ ਤਾਂ ਖਾਸੀ ਆ, ਇਹਨੂੰ ਚੱਕਣਾ ਯਾਰ ਕੱਲ ਨੂੰ।
ਆ ਤਾਂ ਤੇਰਾ ਬਹੁਤ ਔਖਾ ਹੈ, ਸਕਾਲਾ ਸੌਂਕਾ ਜਾਵਾਂ ਦਾ ਬੂਟਾ ਚਕਣਾ ਰਿਹਾ ਚੱਕ ਲਿਆ
ਹਾਂ
ਇੰਨੇ ਨਹੀਂ ਟੁੱਟਦੀ ਹੈਗੀ ਜੇ ਤੂੰ ਕਹੇ।
ਉਹ ਮੈਂ ਕਿਹਾ ਉਦੋਂ ਬੂਟੇ ਲਾਏ ਮੈਂ ਥੋੜੇ।
ਕਹਿੰਦੀ ਮਸ਼ੀਨ ਕਾ ਬੀਜੀ ਵੀ ਕਣਕ ਹੈ ਫੇਰ
ਹਾਂ ਉਹ ਮੈਂ ਉਦੋਂ ਬੂਟੇ ਲਾਏ ਮੈਂ ਤੇ ਸਾਲਾ ਖਾ ਨੁਕਸਾਨ ਜਾਊਗਾ ਮੇਰਾ।
ਉਹ ਸਾਲਾ ਦੇਖੇ ਨਹੀਂ ਬੂਟਾ ਤਾਂ ਪਹੀ ਵਿੱਚ ਬੂਟੇ ਲੱਗ ਜਾਂਦੇ ਖੜ ਕੇ, ਤਾਂ ਤਾਂ ਉਹੀ ਤੋੜੀ ਵੀ ਆਇਆ ਕਰੀ ਵੀ।
ਉਹ ਮੈਂ ਫਿਰ ਰੱਸੀ ਲਾਉਣੀ ਸੀ।
ਮੈਂ ਲਾਈ ਵੀ ਦੇਖ ਲਈ, ਰੱਸੀ ਲਾ ਕੇ ਲਾਏ ਮੈਂ, ਰੱਸੀ ਲਾ ਕੇ ਮੈਂ ਪਹਿਲਾਂ ਕੱਲੇ ਕੱਲੇ ਜਿਸੇ ਬੂਟਾ ਲਾਉਣਾ ਮਿਣ ਕੇ ਉਹਦੇ ਨਿਸ਼ਾਨੀ ਲਾ ਕੇ ਫਿਰ ਰੱਸੀ ਖੋਲਤੀ, ਬਸ ਫਿਰ ਤਸੱਲੀ ਕੇ ਗੱਡੇ ਆ।
ਹੂੰ ਅੱਛਾ ਅੱਛਾ ਅੱਛਾ।
ਜੇ ਸੱਤ ਹੀ ਨੁਕਸਾਨ ਹੋ ਗਿਆ ਫਿਰ ਲੇਬਰ ਨੇ ਤਾਂ ਕਰਨਾ ਹੀ ਕਰਨਾ,
ਲੇਬਰ ਨੇ ਤਾਂ ਭਾਈ ਫਿਰ ਕਰਨਾ ਹੀ ਕਰਨਾ। ਹੂੰ ਹੂੰ
ਫਿਰ ਲੇਬਰ ਤੇ ਕਿਆ ਬਚਾਊਗਾ। ਇਹ ਕਣਾ ਚੱਲ ਹੁਣ ਮੌਸਮ ਵਧੀਆ, ਹੁਣ ਕਣਕ ਨਾ ਆ ਜਾਣੀ ਛੇਤੀ ਨੇੜੇ ਜਾਂਦੀ, ਹੁਣ ਗੱਦਰ ਹੋਣ ਲੱਗ ਗਈ।
ਮੌਸਮ ਪੂਰਾ। ਹੂੰ
ਹੁਣ ਮਹੀਨਾ ਵੀ ਸਮਝ ਲੈ ਇੱਕ ਰਹਿ ਗਿਆ ਹੈ।
ਮਹੀਨਾ ਇੱਕ ਵੀ ਰਿਹਾ, ਇੱਕ ਵੀ ਨਹੀਂ ਰਿਹਾ, ਅਗਲੀ ਇੱਕ ਨੂੰ ਤਾਂ ਚੱਲ ਪੈਂਦਾ ਕੰਮ।
ਆਹੋ ਭਈਆਂ ਦੀ ਵਢਾਈ ਦੇ ਚੱਲੇ ਪੈਣੀ ਆ ਬੂਟੇ ਵਾਲੀ, ਨਾਲੇ ਬੂਟੇ ਵਾਲੇ ਚ ਨਾਲੇ ਭਈਆਂ ਦੀ ਜਿਹੜੀ ਉਹ ਥੋੜੀ ਨਰਮ ਜਿਹੀ ਰੱਖਣੀ ਪੈਂਦੀ ਹੈ।
ਹੂੰ ਸ਼ਾਮਾਂ ਦੇ ਕਿਆ ਘੰਟ ਲੱਗਦੀ
ਸ਼ਾਮਾਂ ਵੀ ਉਰੇ ਔੜ ਹੈ, ਉਹਦੀ ਓਟ ਲੱਗੀ ਹਵਾ ਮਿਲਦੀ ਉਰੇ, ਜਦ ਹਵਾ ਲੱਗਦੀ ਹੈ ਹੈਗਾ ਫਰਕ।
ਮਕਾਨ ਦੀ ਔੜ। ਹੂੰ ਚੱਲੀਏ ਫਿਰ ਮੋੜ ਗੱਡੀ।
ਚਲੋ ਜੀ ਤੇਰੇ ਆਏ ਉੱਤੇ ਬੂਟੇ ਫੁੱਟੇ ਹੋਣੇ ਇੱਥੇ ਮੇਰੇ ਫੁੱਟੇ।
ਉੱਥੇ ਫੁੱਟੇ, ਇੱਥੇ ਨਹੀਂ। ਹੂੰ ਅੱਛਾ
ਮੈਂ ਵੀ ਕੱਲ ਨੂੰ ਪਾਣੀ ਪਾਉਣਾ। ਮੈਂ ਅੱਜ ਮੰਡ ਵਾਲੇ ਗੁਰਦੁਆਰੇ ਜਾ ਕੇ ਆਇਆ, ਕੋਈ ਬੂਟਾ ਹੈ ਨਹੀਂ, ਐਡੀਆਂ ਲਸਰਾਂ ਨਿਕਲੀਆਂ ਉਹ ਖਾਲ ਚ ਬੂਟੇ, ਉਹ ਖਾਲਾ ਪਾਣੀ ਦੇ ਭਰ ਦਿੰਦੇ, ਇੰਨੀ ਛੇਤੀ ਫੁੱਟਦੇ।
ਅੱਛਾ। ਹੂੰ ਆਹੋ ਮੇਰੇ ਵੀ ਫਰਕ ਫਰਕ ਪੈ ਜਾਣਾ।
ਕੱਲ ਨੂੰ ਦੇਖੀ ਦੋ ਦੋ ਡੱਬੇ ਪਾ ਦੇਣੇ ਲੈ, ਪਰਸੋਂ ਨੂੰ ਚੌਥੇ ਨੂੰ ਪੱਤੇ ਕੱਢੇ ਉਹਨਾਂ ਨੇ, ਤੇ ਬੂਟਾ ਸੁੱਕੂਗਾ ਨਹੀਂ।
ਹੂੰ ਹੂੰ।